ਕੀ ਗੱਲ ਅਮਨ, ਤੂੰ ਅੱਜ ਬਿਨਾਂ ਦੱਸੇ ਹੀ ਆ ਗਈ? ਅੱਗੇ ਤੇਰਾ ਫੋਨ ਆਂਦਾ, ਘੱਟੋ ਘੱਟ ਮੈਨੂੰ ਫੋਨ ਕਰਦੀ, ਮੈਂ ਤੈਨੂੰ ਘਰੋਂ ਲੈਣ ਆ ਜਾਣਾ ਸੀਗਾ।
ਬਸ ਵੀਰੇ, ਕੰਮ ਹੀ ਇੰਨਾ ਜ਼ਰੂਰੀ ਸੀਗਾ, ਮੈਨੂੰ ਆਉਣਾ ਪਿਆ। ਮੈਂ ਨਾ ਕਿਸੇ ਕੋਲ ਪੈਸੇ ਲਏ ਸੀ ਤੇ ਮੈਂ ਅੱਜ ਦੀ ਜ਼ੁਬਾਨ ਕੀਤੀ ਸੀ ਕਿ ਮੈਂ ਪੈਸੇ ਵਾਪਸ ਕਰ ਦੂੰਗੀ, ਤੇ ਮੇਰੇ ਕੋਲ ਇੰਤਜ਼ਾਮ ਨਹੀਂ ਹੋਇਆ, ਤਾਂ ਵੀਰੇ ਮੈਂ ਤੁਹਾਡੇ ਕੋਲ ਆ ਗਈ।
ਤੇ ਲੈ, ਇਹ ਕਿੱਡੀ ਕੁ ਵੱਡੀ ਗੱਲ ਸੀ, ਤੂੰ ਮੈਨੂੰ ਫੋਨ ਤੇ ਕਹਿ ਦਿੰਦੀ, ਕਰਨੇ ਤਾਂ ਮੈਂ ਗੂਗਲ ਪੇ ਸੀ। ਤੈਨੂੰ ਆਉਣ ਦੀ ਲੋੜ ਵੀ ਨਾ ਪੈਂਦੀ, ਐਵੇਂ ਤੂੰ ਘਰ ਛੱਡ ਕੇ ਆਈ ਆ। ਭਰਾ ਆ ਤੇਰਾ ਮੈਂ, ਇਹਦੇ 'ਚ ਜੇ ਮੰਗ ਲੈਂਦੀ ਫੋਨ ਤੇ ਤਾਂ ਕਿੱਡੀ ਕੁ ਵੱਡੀ ਗੱਲ ਸੀਗੀ।
ਵੀਰੇ, ਮੇਰੀ ਆਤਮਾ ਨਹੀਂ ਮੰਨੀ। ਮੈਂ ਕਿਹਾ ਚਲੋ ਮੈਂ ਵੀਰੇ ਨਾਲ ਆਪ ਗੱਲ ਕਰਦੀ ਹਾਂ, ਕਿਉਂਕਿ ਹਰ ਘਰ ਦੇ ਆਪਣੀਆਂ ਮਜਬੂਰੀਆਂ ਹੁੰਦੀਆਂ, ਤੁਹਾਡੇ ਵੀ ਸੌ ਖਰਚੇ ਆ। ਮੈਂ ਕਿਹਾ ਚਲ ਮੈਂ ਵੀਰੇ ਨਾਲ ਗੱਲ ਕਰਕੇ ਦੇਖਦੀ ਹਾਂ, ਜੇ ਮਿਲ ਗਏ ਠੀਕ ਆ, ਨਹੀਂ ਮੈਂ ਕੋਈ ਹੋਰ ਇੰਤਜ਼ਾਮ।
ਨਹੀਂ ਨਹੀਂ, ਏਦਾਂ ਕਿੱਦਾਂ ਤੂੰ ਸੋਚ ਲਿਆ ਜੇ ਮਿਲ ਗਏ ਠੀਕ ਆ? ਤੇਰੇ ਭਰਾ ਆ, ਹੱਕ ਨਾਲ ਮੰਗ ਵੀ ਵੀਰੇ ਮੈਨੂੰ ਪੈਸੇ ਚਾਹੀਦੇ ਆ। ਬਬਲੀ, ਪਾਣੀ ਨਹੀਂ ਇੱਕ ਗਲਾਸ? ਕੋਈ ਨਹੀਂ, ਆ ਤੇਰੇ ਨੰਬਰ ਤੇ ਮੈਂ ਕਰਨ ਲੱਗਿਆ। ਕਿੰਨੇ ਪੈਸੇ ਚਾਹੀਦੇ ਆ?
10,000 ਵੀਰੇ।
10,000?
ਹਾਂਜੀ।
ਮੈਂ ਕਰ ਦਿੰਦਾ ਤੇਰੇ ਨੰਬਰ ਤੇ।
ਸਤਿ ਸ਼੍ਰੀ ਅਕਾਲ।
ਸਾਰੇ ਹੱਕ ਤਾਂ ਇਹਨਾਂ ਦੇ ਹੀ ਆ, ਸਾਡੇ ਹੱਕ ਤਾਂ ਸਾਰੇ ਹੀ ਖਤਮ ਹੋਏ ਹੋਏ ਆ। ਪੁੱਛ ਲਓ ਨਾ ਪਹਿਲਾਂ ਵੀ ਵਾਪਸ ਵੀ ਦੇਣੇ ਆ ਕਿ।
ਬਬਲੀ, ਮੇਰੀ ਗੱਲ ਸੁਣ, ਮੇਰੀ ਭੈਣ ਆ ਉਹ, ਵਾਪਸ ਕਾਹਦੇ? ਕੋਈ ਹੋਰ ਥੋੜੀ ਆਇਆ ਮੰਗਣ, ਤੇ ਉਹਨੂੰ ਪਹਿਲਾਂ ਪੁੱਛਾਂ ਵੀ ਵਾਪਸ ਕਦੋਂ ਦੇਣੇ ਆ।
ਤੇ ਸਰਦਾਰ ਜੀ, ਜੇ ਕੋਈ ਮੰਗ ਕੇ ਲੈਂਦਾ ਤਾਂ ਉਹ ਤਾਂ ਚੀਜ਼ ਆਪਾਂ ਵਾਪਸ ਕਰਦੇ ਹੀ ਆ ਨਾ।
ਇੱਕ ਰਿਸ਼ਤਾ ਵੀ ਹੁੰਦਾ ਆ, ਭੈਣ ਭਰਾ ਦਾ ਰਿਸ਼ਤਾ ਵੀ ਹੁੰਦਾ, ਇਹਦੇ 'ਚ ਤੇਰ ਮੇਰ ਕੋਈ ਨਹੀਂ ਹੁੰਦੀ। ਜੇ ਉਹਨੂੰ ਅੱਜ ਲੋੜ ਆ ਤਾਂ ਹੀ ਆਈ ਵਿਚਾਰੀ ਇੱਥੇ ਤੱਕ ਆ ਗਈ।
ਅੱਜ ਇਹ ਆਏ ਆ, ਕੱਲ ਨੂੰ ਜਿਹੜੀਆਂ ਦੋ ਹੋਰ ਨੇ ਉਹ ਵੀ ਆ ਜਾਣਗੀਆਂ, ਕੋਈ ਨਾ ਕੋਈ ਤਾਂ ਬਹਾਨਾ ਪਿਆ ਹੀ ਰਹਿੰਦਾ ਵਾ, ਲੋੜ ਤਾਂ ਸਭ ਨੂੰ ਪੈਂਦੀ ਆ।
ਬਬਲੀ, ਕੱਲ ਨੂੰ ਜੇ ਤੇਰੇ ਭੈਣ ਭਰਾ ਨੂੰ ਲੋੜ ਪੈ ਗਈ ਫੇਰ? ਉਦੋਂ ਵੀ ਇਹੀ ਤੇਰੀ ਰਹੂਗੀ ਜ਼ੁਬਾਨ?
ਕੋਈ ਆਇਆ ਅੱਜ ਤੱਕ? ਨਹੀਂ ਆਇਆ ਨਾ।
ਮੈਂ ਕਹਿੰਦਾ ਰੱਬ ਕਰੇ ਉਹਨਾਂ ਦੇ ਖਜ਼ਾਨੇ ਭਰੇ ਰਹਿਣ, ਉਹਨਾਂ ਨੂੰ ਆਉਣ ਦੀ ਨੌਬਤ ਨਾ ਪਵੇ, ਪਰ ਫਿਰ ਵੀ ਜੇ ਉਹਨਾਂ ਨੂੰ ਲੋੜ ਪੈ ਗਈ ਫੇਰ?
ਤੇ ਜੇ ਆਪਾਂ ਨੂੰ ਹੀ ਲੋੜ ਪੈ ਗਈ ਫੇਰ?
ਭਾਬੀ, ਤੁਸੀਂ ਪਲੀਜ਼ ਆਪਸ 'ਚ ਨਾ ਝਗੜੋ। ਮੇਰੀ ਮਜਬੂਰੀ ਸੀ, ਮੈਂ ਤਾਂ ਆ ਗਈ।
ਸੁਣ ਲਓ।
ਮੈਂ ਵਾਪਸ ਕਰ ਦੂੰਗੀ ਵੀਰੇ। ਭਾਬੀ ਤੁਸੀਂ
ਅਮਨ, ਤੂੰ ਛੱਡ, ਕੋਈ ਗੱਲ ਨਹੀਂ, ਭਾਬੀ ਗੁੱਸੇ ਉਹਦਾ ਸਾਡਾ ਕੋਈ ਨਹੀਂ, ਮੈਂ ਤੈਨੂੰ 10,000 ਪਾਤਾ, ਤੂੰ ਆਪਣਾ ਕੰਮ ਸਾਰ, ਜਦੋਂ ਤੇਰੇ ਕੋਲ ਹੋਣਗੇ, ਨਹੀਂ ਹੋਣਗੇ ਤਾਂ ਵੀ ਕੋਈ ਗੱਲ ਨਹੀਂ, ਜਦੋਂ ਤੇਰੇ ਕੋਲ ਹੋਣਗੇ ਤੂੰ ਉਦੋਂ ਦੇ ਦੀਂ।
ਕੋਈ ਨਹੀਂ, ਮੈਂ ਇੰਤਜ਼ਾਮ ਕਿਤੇ ਹੋਰ ਕਰ ਲੂੰ, ਰੋਲਾ।
ਮੇਰੇ ਵੱਲੋਂ ਤੈਨੂੰ ਫੋਨ ਨਹੀਂ ਆਊਗਾ ਵੀ ਮੈਨੂੰ ਪੈਸੇ ਵਾਪਸ ਕਰ ਦੇ।
ਵੀਰੇ, ਮੈਂ ਇਹ ਨਹੀਂ ਚਾਹੁੰਦੀ ਮੇਰੇ ਕਰਕੇ ਤੁਹਾਡੇ ਆਪਸ 'ਚ ਰਿਸ਼ਤੇ 'ਚ ਦਰਾਰ ਪਵੇ।
ਉਹ ਇਹ ਸਾਡੀ ਦਿਹਾੜੀ 'ਚ ਚਾਰ ਵਾਰੀ ਇਹੀ ਜਿਹੀ ਚੀਜ਼ਾਂ ਹੀ ਹੁੰਦੀਆਂ, ਮਾੜੀ ਮੋਟੀ ਹੁੰਦੀ ਰਹਿੰਦੀ ਆ। ਨਾਲੇ ਕਮਾਉਂਦਾ ਕੌਣ ਆ? ਮੈਂ ਹੀ ਕਮਾਉਂਦਾ ਆ, ਕਿਸੇ ਨੂੰ ਕਾਹਦਾ ਇਤਰਾਜ਼ ਹੁੰਦਾ ਆ?
ਵੀਰੇ, ਮੈਂ ਤਾਂ ਕਹਿੰਦੀ ਸੀ ਚਲੋ ਮੈਂ
ਚੱਲ ਹੁਣ ਮੈਂ ਤੈਨੂੰ ਪੈਸੇ ਪਾਤੇ, ਤੂੰ ਆਪਣਾ ਕੰਮ ਸਾਰ, ਤੇਰੇ ਕੋਲ ਮੈਂ ਸ਼ਾਮੀਂ ਹੋ ਕੇ ਜਾਊਂਗਾ, ਠੀਕ ਆ?
ਠੀਕ ਆ।
ਤੂੰ ਦੇ ਜਿਹਨੂੰ ਪੈਸੇ ਦੇਣੇ।
ਠੀਕ ਆ ਵੀਰੇ।
ਓਕੇ।
ਚਲੇ ਗਈ?
ਬਬਲੀ, ਤੂੰ ਮੇਰੀ ਗੱਲ ਸੁਣ, ਉਹਨਾਂ ਦੇ ਜਾਣ ਤੋਂ ਬਾਅਦ ਵੀ ਮੇਰੇ ਨਾਲ ਗੱਲ ਕਰ ਸਕਦੀ ਸੀ। ਤੂੰ ਉਹਨਾਂ ਦੇ ਸਾਹਮਣੇ ਹੀ ਮੇਰੇ ਨਾਲ ਗੱਲ ਕਰਨ ਲੱਗ ਗਈ ਆ ਵੀ ਅੱਜ ਇਹ ਆਈ ਆ, ਕੱਲ ਦੂਜੀ ਆਜੂ, ਫਿਰ ਤੀਜੀ ਆਜੂ। ਭੈਣਾਂ ਨੇ, ਭੈਣ ਭਰਾ ਦਾ ਰਿਸ਼ਤਾ ਤੈਨੂੰ ਪਤਾ ਨਾ, ਦੁਨੀਆ ਦਾ ਸਭ ਤੋਂ ਅਨਮੋਲ ਰਿਸ਼ਤਾ ਹੁੰਦਾ ਆ।
ਕਿਸੇ ਹੱਦ ਤੱਕ ਹੁੰਦਾ। ਹੁਣ ਤੁਸੀਂ ਉਹਨੂੰ ਕੀ ਕਿਹਾ? ਸ਼ਾਮੀ ਮੈਂ ਫੇਰ ਆਉਣਾ ਤੇਰੇ ਘਰੇ ਮਿਲਣ।
ਤੇ ਫਿਰ ਕੀ ਹੋ ਗਿਆ? ਭੈਣ ਘਰੇ ਜਾਣ ਨੂੰ ਕੀ ਹੋ ਜਾਊਗਾ?
ਤੇ ਹਾਲੇ ਤਿਉਹਾਰ ਵੀ ਆਉਂਦੇ ਪਏ, ਉਹ ਵੱਖਰੇ ਦੇਣ ਜਾਵਾਂਗੇ।
ਭੈਣਾਂ ਨੂੰ ਦਿੱਤੇ ਨਾ ਰੱਬ ਵੱਧਦਾ ਫੁੱਲਦਾ ਹੀ ਕਰਦਾ ਆ, ਖਜ਼ਾਨੇ ਨਾ ਹੋਰ ਜ਼ਿਆਦਾ ਭਰ ਦਿੰਦਾ, ਕਾਰੋਬਾਰ ਵਧੀਆ ਚੱਲਣ ਲੱਗ ਜਾਂਦੇ ਆ। ਉਂਝ ਵੀ ਤਾਂ ਆਪਾਂ ਬਥੇਰੇ ਨੂੰ ਕਹਿੰਦੇ ਆਪਾਂ ਇੱਥੇ ਦਿਖਾਵਾ ਕਰਨ ਜਾਂਦੇ ਹਾਂ, ਇੱਥੇ ਦਾਨ ਪੁੰਨ ਕਰ ਦੋ, ਇਹ ਕਰ ਦੋ, ਉਹ ਕਰ ਦੋ। ਅਸਲੀ ਦਾਨ ਪੁੰਨ ਉਹੀ ਹੁੰਦਾ ਜੇ ਆਪਣੇ ਕਿਸੇ ਰਿਸ਼ਤੇਦਾਰ ਦੀ, ਆਪਣੇ ਕਿਸੇ ਸਕੇ ਭੈਣ ਭਰਾ ਦੀ ਮਦਦ ਕਰਤੀ ਨਾ, ਅਸਲੀ ਪੁੰਨ ਦਾ ਕੰਮ ਉਹੀ ਹੁੰਦਾ ਹੈ। ਤੂੰ ਤਾਂ ਜਦੋਂ ਦੇਖੋ ਬੋਲੀ ਜਾਣਾ ਬਸ।
ਸਰਦਾਰ ਜੀ, ਮੇਰੀ ਵੀ ਗੱਲ ਸੁਣ ਲਓ।
ਹਾਂ, ਦੱਸ।
ਬਹਾਨੇ ਨਾਲ ਆਈ ਸੀਗੀ, ਚਾਰ ਹੰਝੂ ਸਿੱਟੇ ਤੇ ਤੁਸੀਂ ਫੜਾਤੇ 10,000, ਚੌਥੇ ਦਿਨ ਫੇਰ ਆ ਜੂਗੀ।
ਅਸੀਂ ਨਾ ਛੋਟੇ ਹੁੰਦੇ ਇਕੱਠੇ ਜੰਮੇ ਪਲੇ ਆ, ਇਕੱਠੇ ਖੇਡਦੇ ਸੀ। ਉਹਦੀਆਂ ਅੱਖਾਂ 'ਚ ਮੈਨੂੰ ਪਤਾ ਲੱਗਦਾ ਪਿਆ ਸੀ ਉਹਨੂੰ ਮਜਬੂਰੀ ਆ, ਤਾਂ ਉਹ ਆਈ ਸੀਗੀ, ਕੋਈ ਦਿਖਾਵਾ ਕਰਨ ਜਾਂ ਠੱਗਣ ਨਹੀਂ ਆਈ ਸੀ ਇੱਥੇ।
ਮੈਂ ਵੀ ਚਾਰ ਹੰਝੂ ਸਿੱਟਿਆ ਕਰੂੰਗੀ ਤੇ ਮੈਨੂੰ ਵੀ ਦੇ ਦਿਆ ਕਰੋ ਨਾ ਫਿਰ, ਜੇ ਇਹਨਾਂ ਚੀਜ਼ਾਂ ਨਾਲ ਫਰਕ ਪੈਂਦਾ ਤੁਹਾਨੂੰ ਤਾਂ।
ਚੱਲ ਜਾ ਹੁਣ, ਤੇਰਾ ਤਾਂ ਕੰਮ ਹੀ ਇਹੀ ਹੈ।
ਮੇਰੇ ਕੋਲ ਸੁਣ ਨਾ ਲਿਓ ਕੁਝ, ਜੇ ਹੋਰ ਕੁਝ ਫਾਲਤੂ ਬੋਲੇ ਤਾਂ। ਘਰ ਲਟਾਉਣ ਲੱਗੇ ਹੋਏ ਆ ਪੂਰਾ, ਜਦੋਂ ਘਰ ਉਜਾੜਾ ਹੋ ਗਿਆ ਨਾ ਫਿਰ ਮੈਨੂੰ ਕਹੋਗੇ।